ਹਾਏ ਜਿਨ੍ਹਾਂ ਨੀਵਿਆਂ ਸੰਗ ਨਿਭਾ। ਬਹੁਤ ਸਾਰੇ ਚੈਨਲਾਂ ਤੋਂ ਅਲੱਗ-ਅਲੱਗ ਸਾਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਰਹੇ ਆ। ਬਿਨਾਂ ਟਿਕਟ ਤੋਂ, ਬਿਨਾਂ ਜਹਾਜ਼ ਦੀ ਸੈਰ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਸੀਂ ਇੱਥੇ ਖੜੇ ਖੜੇ ਸੈਰ ਕਰੀ ਜਾ ਰਹੇ ਹਾਂ। ਔਰ ਧੰਨਵਾਦ ਕਰਦੇ ਹਾਂ ਹਰ ਇੱਕ ਚੈਨਲ ਦਾ ਜੋ ਸਾਨੂੰ ਫ੍ਰੀ ਦੀ ਸੈਰ ਕਰਵਾ ਰਹੇ ਆ। ਸਿਆਣੇ ਕਹਿੰਦੇ ਨੇ, ਕੋਈ ਵੀ ਕੰਮ ਕਰਨਾ ਹੋਵੇ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਆਸ਼ੀਰਵਾਦ, ਉਹਦਾ ਨਾਮ ਲੈ ਕੇ ਕੰਮ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ। ਸੋ ਮੈਂ ਵਾਰ ਸਥਾਈ ਤੇ ਅੰਤਰਾ ਹੀ ਗਾਉਂਗੀ, ਜ਼ਿਆਦਾ ਸਮਾਂ ਨਹੀਂ ਲੈਂਦੇ। ਬਾਬਾ ਬੰਦਾ ਸਿੰਘ।
ਕੰਮ ਗਿਆ ਸਿਰ, ਗਈ ਜਾਨ ਮੁੱਠੀ ਦੇ ਵਿੱਚ ਆ। ਮੈਂ ਇੱਕ ਬੰਦੇ ਸਿਰ ਦਿੱਤੀ ਅੱਟ ਨਾਲ ਅੱਟ ਖੜਕਾ। ਉਹਨੇ ਫੇਰ ਫੇਰ ਗਿਆ ਵਾਲਿਆ ਵਾਲਿਆ, ਦਿੱਤਾ ਗਿਆ ਹੰਕਾਰ ਦਾ ਢਾਹ। ਰਹਿੰਦੀਆਂ ਹੋ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਹੋ ਬੰਦਿਆਂ ਤੇਰੀਆਂ, ਹਾਂ ਜੀ ਹਾਂ ਪਰ ਬੁਰੀਆਂ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਸਾਡੇ ਵੀਰ ਜੀ ਜਲੰਧਰ ਮੱਤਾ, ਬੜਾ ਮਾਣ ਬਖਸ਼ਦੇ ਆ। ਕੋਈ ਵੀ ਪ੍ਰੋਗਰਾਮ ਹੁੰਦਾ ਮੱਤਾ ਪਿੰਡ ਦੇ ਵਿੱਚ, ਮੈਨੂੰ ਇਨਵਾਈਟ ਕੀਤਾ ਜਾਂਦਾ ਹੈ। ਇੱਥੇ ਗਾਇਕਾਂ ਦਾ ਰਿਸ਼ਤਾ ਨਹੀਂ, ਭੈਣ ਭਰਾਵਾਂ ਵਾਲਾ ਰਿਸ਼ਤਾ ਰਹਿ ਗਿਆ ਸਾਡਾ ਇਹਨਾਂ ਨਾਲ। ਧੰਨਵਾਦ ਅੰਕਲ ਜੀ, ਸਾਡੇ ਅੰਕਲ ਜੀ, ਇਹਨਾਂ ਵੱਲੋਂ ਵੀ ਮਾਣ ਆਇਆ ਹੋਇਆ ਹੈ। ਮੈਂ ਧੀਆਂ ਨੂੰ ਸਮਰਪਿਤ ਸੌਂਗ। ਜਦੋਂ ਆਪਦੇ ਸਹੁਰੇ ਘਰੇ ਜਾਂਦੀ ਆ ਨਾ ਧੀ, ਤਾਂ ਉਹਦਾ ਇੱਕ ਲਾਂਭਾ ਹੁੰਦਾ ਏ। ਕਹਿੰਦੀ ਹੁੰਦੀ ਆ ਨਾ, ਜਦੋਂ ਮੈਂ ਆਪਦੇ ਪੇਕੇ ਘਰੇ ਸੀ ਨਾ ਤੇ ਮੈਂ ਕਦੇ ਕੋਈ ਕੰਮ ਨਹੀਂ ਕੀਤਾ ਸੀ, ਮੇਰੇ ਮਾਂ ਪਿਓ ਨੇ ਮੈਨੂੰ ਬੜੇ ਲਾਡਾਂ ਨਾਲ ਰੱਖਿਆ ਹੋਇਆ ਸੀਗਾ। ਤੇ ਉਹ ਆਪਦੇ ਪਤੀ ਨੂੰ ਕੀ ਕਹਿੰਦੀ ਆ, ਗਾਣੇ ਰਾਹੀਂ ਦੱਸਦੀ ਆ ਮੈਂ ਤੁਹਾਨੂੰ। ਮਾਪਿਆਂ ਨੇ ਘਰ ਰੱਖੀ ਲਾਡਲੀ, ਮਾਪਿਆਂ ਨੇ ਘਰ ਰੱਖੀ ਲਾਡਲੀ, ਮਾਪਿਆਂ ਨੇ ਘਰ ਰੱਖੀ ਲਾਡਲੀ, ਸਹੁਰੇ ਲਾ ਲਈ ਕੰਮ ਵੇ ਮੇਰਾ ਇੰਤਜ਼ਾਰ, ਸੋਨੇ ਵਰਗਾ ਰੰਗ ਵੇ, ਸੋਨੇ ਵਰਗਾ ਰੰਗ ਵੇ ਮੇਰਾ ਇੰਤਜ਼ਾਰ। ਮਾਪਿਆਂ ਨੇ ਘਰ ਰੱਖੀ ਲਾਡਲੀ, ਮਾਪਿਆਂ ਨੇ ਘਰ ਰੱਖੀ ਲਾਡਲੀ, ਸਹੁਰੇ ਲਾ ਲਈ ਕੰਮ ਵੇ ਮੇਰਾ ਸੋਨੇ ਵਰਗਾ ਰੰਗ ਵੇ।
ਸੋਨੇ ਵਰਗਾ ਰੰਗ ਵੇ ਮੇਰਾ ਉੱਡੇ ਜ਼ਾਲਮਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਵਿਚਕਾਰ ਕੋਠੇ ਬਾਬਾ ਚੰਦਾ ਸਿੰਘ ਤੋਂ ਸਰਪੰਚ ਸਾਹਿਬ ਸਿਮਰਜੀਤ ਬਰਾੜ ਸਾਹਿਬ ਪਹੁੰਚੇ ਨੇ, ਰਾਜਦੀਪ ਮੈਂਬਰ ਸਾਹਿਬ ਪਹੁੰਚੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਪੰਚ ਰਾਜੂ ਜੀ। ਜੀ ਆਇਆਂ ਨੂੰ, ਤੁਸੀਂ ਘਰ ਸਾਡੇ ਆਏ ਬਰਾੜ ਸਾਹਿਬ, ਅਸੀਂ ਫੁੱਲੇ ਨਾ ਸਮਾਏ, ਸਾਰੇ ਘਰ ਤਸ਼ਰੀਫ ਲੈ ਆਇਆਂ ਨੂੰ। ਜੀ ਆਇਆਂ ਨੂੰ ਬਰਾੜ ਸਾਹਿਬ, ਜੀ ਆਇਆਂ ਨੂੰ। ਹਾਂਜੀ, ਸੌਰੀ।
ਵੀਰਾਂ ਨੇ ਕਰ ਲਈ, ਵੀਰਾਂ ਨੇ ਕਰ ਲਈ ਕੰਧ ਵੇ, ਮੇਰਾ ਉੱਡੇ ਜ਼ਾਲਮਾ। ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ। ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ।
ਆਉਣਾ ਜਾਣਾ, ਬੂਹੇ ਤੇ ਠੇਕਾ, ਖਸਮਾਂ ਖਾਣਾ, ਖਸਮਾਂ ਖਾਣਾ। ਘਰੇ ਤਾਂ ਭੁੱਜਦੀ ਭੰਗ ਵੇ, ਹਾਏ ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ, ਮੇਰਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਮਾ। ਹਾੜੀ ਵੀ ਵੇਚੀ, ਸੋਹਣੀ ਵੀ ਵੇਚੀ, ਹਾੜੀ ਵੀ ਵੇਚੀ, ਸੋਹਣੀ ਵੀ ਵੇਚੀ, ਖੇਤੀ ਹੋ ਗਈ ਕਰਜ਼ਾ ਛੇਤੀ। Thank you Baba ji, ਬਹੁਤ ਬਹੁਤ ਧੰਨਵਾਦ, ਬੜਾ ਪਿਆਰ। ਸੁਰ ਸਿੰਘ ਸਰਪੰਚ ਬਾਜਾਖਾਨਾ ਤੋਂ, ਉਹਨਾਂ ਵੱਲੋਂ ਮਾਨ ਆਇਆ ਏ, ਹੌਸਲਾ ਅਫਜ਼ਾਈ ਕਰਕੇ ਗਏ ਆ, ਬਹੁਤ ਵਧੀਆ ਲੱਗਦਾ ਹੈ। ਕੀ ਕਹਿੰਦੀ ਆਪਣੀ ਮਾਈ ਨੂੰ ਕਹਿੰਦੀ ਆ, ਹਾੜੀ ਵੀ ਵੇਚੀ ਸੋਹਣੀ ਵੀ ਵੇਚੀ, ਹਾੜੀ ਵੀ ਵੇਚੀ ਸੋਹਣੀ ਵੀ ਵੇਚੀ, ਖੇਤੀ ਹੋ ਗਈ ਗਰਜ਼ਾਂ ਛੇਤੀ। ਕਹਿੰਦੀ ਤੇਰੇ ਨਾ ਮੁੱਕਣੇ ਕੰਮ ਵੇ, ਮੇਰਾ ਉੱਡੇ ਜ਼ਾਲਮਾ ਸੋਨੇ ਵਰਗਾ ਰੰਗ ਵੇ। ਆ ਜੀ ਮਿਊਜ਼ਿਕ ਦੇ ਨਾਲ। ਹਾੜੀ ਵੀ ਵੇਚੀ, ਸੋਹਣੀ ਵੀ ਵੇਚੀ, ਖੇਤੀ ਹੋ ਗਈ ਕਰਜ਼ਾ ਛੇਤੀ। ਹਾੜੀ ਵੀ ਵੇਚੀ, ਸੋਹਣੀ ਵੀ ਵੇਚੀ, ਖੇਤੀ ਹੋ ਗਈ ਕਰਜ਼ਾ ਛੇਤੀ ਵੇ, ਕਰਜ਼ਾ ਛੇਤੀ। ਤੇਰੇ ਨਾ ਮੁੱਕਣੇ ਕੰਮ ਵੇ, ਮੇਰਾ ਉੱਡੇ ਜ਼ਾਲਿਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਿਮਾ ਸੋਨੇ ਵਰਗਾ ਰੰਗ ਵੇ, ਮੇਰਾ ਉੱਡੇ ਜ਼ਾਲਿਮਾ ਸੋਨੇ ਵਰਗਾ
ਸੋ ਬਹੁਤ ਬਹੁਤ ਧੰਨਵਾਦ ਜੀ। ਤਾੜੀ ਮਾਰ ਲਿਆ ਕਰੋ, ਚੰਗਾ ਤਾੜੀ ਮਾਰ ਲਿਆ ਕਰੋ ਜੀ। ਬਹੁਤ ਬਹੁਤ ਧੰਨਵਾਦ। ਹੁਣ ਇਸ ਤੋਂ ਅੱਗੇ ਇਹਨਾਂ ਨੇ 27 ਅੰਤਰਾ ਗਾਉਣਾ ਇੱਕ ਪਾਸੇ, ਔਰ ਮੈਂ ਬੇਨਤੀ ਕਰੂੰਗਾ ਬਾਈ ਗੋਰਾ ਢਿੱਲਵਾਂ ਵਾਲਾ, ਪੰਜਾਬੀ ਲੋਕ ਗਾਇਕ। ਸੋ ਪੰਜਾਬੀ ਲੋਕ ਗਾਇਕ ਲਵ ਹੀਰਾ ਜੀ ਦੇ ਜੋ ਸਟੇਜ ਸੈਕਟਰੀ ਸੀ ਤੇ ਬਾਈ ਇਹ ਸਾਡੇ ਵਿਚਕਾਰ ਪਹੁੰਚਿਆ, ਤੇ ਹੁਣ ਮੈਂ ਬਾਈ ਨੂੰ ਬੇਨਤੀ ਕਰਦਾ ਕਿ ਅੱਗੋਂ ਅੱਗੇ ਸਟੇਜ ਬਾਈ ਸੰਭਾਲੂਗਾ, ਗੋਰਾ ਢਿੱਲਵਾਂ ਜੀ।
ਟਾਈਮ ਦੀ ਬਹੁਤ ਪਾਬੰਦੀ ਆ। ਮੈਨੂੰ ਇੱਕ Song ਕਿਹਾ ਗਿਆ ਸੀਗਾ ਫਿਰ।
ਔਰ ਸਾਡੇ ਵਿਚਕਾਰ ਪੰਜਾਬੀ ਲੋਕ ਗਾਇਕ ਬਾਈ ਬਲਵੀਰ ਚੋਟੀਆਂ ਜੀ ਪਹੁੰਚ ਚੁੱਕੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਗੋਰੇ ਬਾਈ ਨੂੰ ਬੇਨਤੀ ਕਰਦਾ ਮੈਂ ਵੀ ਬਾਈ ਆ ਜਾਓ ਹੁਣ ਤੁਸੀਂ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸਥਾਈ ਅੰਤਰਾ, ਬੜੀਆਂ ਸੱਚੀਆਂ ਗੱਲਾਂ ਕਹੀਆਂ ਗਈਆਂ ਕਿਸੇ ਨੇ।
ਇਹ ਸੀਗਾ ਜੀ ਸਾਡਾ ਇੰਨਾ ਕੁ ਟਾਈਮ ਮਾਨ ਬਖਸ਼ਿਆ ਵੀਰ ਜੀ ਨੇ, ਪੂਰੇ ਪਿੰਡ ਨੇ। ਧੰਨਵਾਦ ਕਰਦੀ ਹਾਂ ਸਾਰੇ ਪਿੰਡ ਦਾ। ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਇਸ ਨਮਾਨੀ ਨੂੰ ਜ਼ਰੂਰ ਯਾਦ ਕੀਤਾ ਜਾਂਦਾ ਹੈ। ਥੋੜੇ ਚ ਥੋੜਾ ਟਾਈਮ ਦਿੱਤਾ ਜਾਂਦਾ, ਪਿਆਰ ਬੜਾ ਦਿੱਤਾ ਜਾਂਦਾ। ਪਿੰਡ ਦੇ ਲੋਕ ਬਹੁਤ ਸਤਿਕਾਰ ਦਿੰਦੇ ਆ। ਸੋ ਧੰਨਵਾਦ, thank you, thank you Mangal Matta ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਵਿਚਕਾਰ ਸਾਡੇ ਵੱਡੇ ਬਾਈ ਜਸਵਿੰਦਰ ਮੱਤਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਔਰ ਕੋਠੇ ਬਾਬਾ ਚੰਦਾ ਸਿੰਘ ਤੋਂ ਸਰਪੰਚ ਸਾਹਿਬ ਪਹੁੰਚੇ ਨੇ, ਸਿਮਰਜੀਤ ਬਰਾੜ ਜੀ, ਮੈਂਬਰ ਸਾਹਿਬ ਪਹੁੰਚੇ ਨੇ ਗੁਰਪ੍ਰੇਮ ਜੀ। ਤੁਸੀਂ ਸਾਰੇ ਸਤਿਕਾਰਯੋਗ ਹੋ ਜੀ। ਤੁਹਾਡੇ ਸਾਰਿਆਂ ਲਈ ਸਿਰਫ ਇੱਕ ਹੀ ਲਾਈਨ ਆ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੇ ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੀ ਸਾਰੀ ਨਿੱਕੀ ਜਿਹੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ। ਸੋ ਬਹੁਤ ਬਹੁਤ ਧੰਨਵਾਦ। ਹੁਣ ਸਮਾਂ ਹੋ ਗਿਆ ਬਹੁਤ, ਪਰ ਫਿਰ ਮੈਂ ਬੇਨਤੀ ਕਰਨੀ ਆ ਬਈ ਅਮਨਦੀਪ ਮੱਤਾ ਜੀ, ਜੋ ਸਾਰੀ ਵਾਂਗਡੋਰ ਸਾਨੂੰ ਜਿਵੇਂ ਜਿਵੇਂ ਹੁਕਮ ਕਰੀ ਜਾਂਦੇ ਆ ਬਾਈ ਜੀ, ਅਮਨਦੀਪ ਮੱਤਾ ਜੀ, ਜਲੰਧਰ ਮੱਤਾ ਜੀ, ਜਿਵੇਂ ਜਿਵੇਂ ਕਹੀ ਜਾਂਦੇ ਆ ਚਾਚਾ ਪੰਮਾ ਜੀ, ਅਸੀਂ ਉਵੇਂ ਤੁਰੇ ਹੁੰਦੇ ਆ। ਸੋ ਹੁਣ ਅਗਲੀ ਵੀ ਗੱਲ ਆ ਜਿਹੜੀ ਆਪਾਂ ਛੋਟਾ ਸਨਮਾਨ ਕਰਨਾ ਜੀ। ਮੈਂ ਬੇਨਤੀ ਕਰਾਂਗਾ ਬਰਾੜ ਸਾਹਿਬ, ਬਾਈ ਜੀ, ਉਸਤਾਦ ਜੀ ਆਓ ਜੀ, ਚਾਚਾ ਜੀ, ਇੱਕ ਸਰਪੰਚ ਸਾਹਿਬ ਆਓ ਜੀ, ਇੱਕ ਸਨਮਾਨ ਕਰਨਾ ਬਾਈ ਇੰਦਰ ਮਾਨ ਜੀ ਦਾ ਔਰ ਮੈਡਮ ਮਨਦੀਪ ਲੱਕੀ ਦਾ, ਨਾਲ ਦੇ ਨਾਲ ਆਪਾਂ ਸਨਮਾਨ ਕਰ ਦੇਣਾ ਜੀ। ਆਓ ਜੀ ਗੋਰਾ ਜੀ।
Hello, hello, sound check, hello, hello. ਪਹਿਲਾਂ ਤਾਂ ਇਹਨਾਂ ਦਾ ਵਾਲੀਅਮ ਘੱਟ ਕਰ ਥੋੜਾ ਜਿਹਾ, ਹੈ ਤਾਂ ਵੱਡੇ ਮੇਰੇ ਤੋਂ ਸਾਜੀ ਵੀਰ। ਸੋ ਧੰਨਵਾਦ ਕਰਦੇ ਹਾਂ, ਬੜੇ ਰੁਝੇਵੇਂ ਭਰੀ ਜ਼ਿੰਦਗੀ ਦੇ ਵਿੱਚੋਂ ਟਾਈਮ ਇੱਕ ਇੱਕੋ ਘੱਟ ਕਰ ਦਿਓ। ਇੰਦਰ ਮਾਨ ਜੀ ਸੰਧਵਾਂ ਤੋਂ ਵੱਡੇ ਬਾਈ ਜੀ, ਮੈਂ ਬੇਨਤੀ ਕਰਾਂ ਉਹਨਾਂ ਨੂੰ। ਇੰਦਰ ਮਾਨ ਜੀ ਆਜੋ ਭਾਜੀ। ਕਈ ਵਾਰੀ ਸਟੇਜਾਂ ਤੇ ਅਸੀਂ ਇਕੱਠੇ ਹੋਏ ਹਾਂ ਬਾਈ ਦੀਆਂ ਸਟੇਜਾਂ ਤੇ, ਧੰਨਵਾਦ ਕਰਦੇ ਹਾਂ। ਬਾਈ ਜਸਵਿੰਦਰ ਮੱਤਾ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੱਡੇ ਵੀਰ ਨੇ ਜਿਨ੍ਹਾਂ ਦੀ ਟੀਮ, ਬਾਈ ਅਮਨਦੀਪ ਜੀ, ਸਾਡੇ ਹਰਿੰਦਰ ਸਿੰਘ ਜੀ ਪਟਵਾਰੀ ਸਾਹਿਬ, ਬਾਈ ਕੁਲਤਾਰ ਜੀ, ਬਾਈ ਜੀ ਬੈਠੇ ਨੇ, ਧੰਨਵਾਦ ਕਰਦੇ ਹਾਂ ਜੀ। ਰਿੰਕੂ ਭਾਜੀ ਆਜੋ। ਸਾਡੇ ਡਿਪਟੀ ਸਾਹਿਬ ਜੀ, ਸ਼ਿੰਦਰ ਬਾਈ ਡਿਪਟੀ ਜਲੰਧਰ ਬਾਈ ਜੀ, ਬਾਈ ਅਮਨਾ ਜੀ ਤੇ ਸਾਡੇ ਛੋਟਾ ਵੀਰ ਕੰਮ ਕਰ ਰਹੇ ਮੰਗਲ ਜੀ, ਧੰਨਵਾਦ ਕਰਦੇ, ਬੜੀ ਮਿਹਰਬਾਨੀ। ਅਮਨਦੀਪ ਜੀ, ਇੱਕ ਸਨਮਾਨ ਚਿੰਨ੍ਹ ਕਰ ਦਿਓ, ਧੰਨਵਾਦ ਕਰਦੇ ਹਾਂ। ਇੰਦਰ ਮਾਨ ਜੀ, ਅਮਨਦੀਪ ਜੀ ਵੱਲੋਂ, ਉਹਨਾਂ ਦੀ ਪੂਰੀ ਟੀਮ ਵੱਲੋਂ। ਇੱਕ ਬਾਈ ਸਾਜੀ ਵੀਰਾਂ ਨੂੰ ਪ੍ਰਸ਼ਾਦਾ ਜ਼ਰੂਰ ਛਕਾ ਦਿਓ ਯਾਰ। ਰੋਟੀ ਹੈ ਜਿਹੜੀ, ਮਾਨ ਸਾਹਿਬ ਨੇ ਕਿਹਾ ਰੋਟੀ ਹੱਕ ਦੀ ਖਾਈਏ ਜੀ ਤੇ ਭਾਵੇਂ ਬੂਟ ਪਾਲਚਾਂ ਕਰੀਏ। ਨਹੀਂ ਯਾਰ, ਖਾਣਾ ਖਵਾ ਦਿਓ ਸਾਜੀ, ਉਹ ਤੁਹਾਡੀ ਮਰਜ਼ੀ ਹੈ। ਅਮਨਦੀਪ ਨੂੰ ਪਿਆਰ ਕਰਦੇ ਕਿ ਤਾੜੀ ਮਾਰ ਦਿਓ ਬਾਈ ਦੇ ਨਾਲ, ਕਿਉਂਕਿ ਕੰਮ ਸਟੇਜ ਦਾ ਜਿਹੜਾ, ਇਹ ਕੋਈ ਮਾੜੀਆਂ ਮੋਟੀਆਂ ਗੱਲਾਂ ਨਹੀਂ ਹੈਗੀਆਂ, ਬਹੁਤ ਦੂਰ ਦੀਆਂ ਗੱਲਾਂ। ਹਾਂਜੀ, ਕਿਹਨੂੰ ਕਰਨਾ? ਹਾਂਜੀ, ਮਨਦੀਪ ਲੱਕੀ ਜੀ, ਸਾਡੇ ਮੈਡਮ ਜੀ ਨੂੰ ਮੈਂ ਬੇਨਤੀ ਕਰਾਂ। ਇੰਦਰ ਮਾਨ ਜੀ ਵੱਡੇ ਵੀਰ, ਉਹ ਵੀ ਆ ਜਾਣ। ਮਨਦੀਪ ਲੱਕੀ ਜੀ ਨੂੰ ਬੇਨਤੀ ਕਰਦੇ ਆ ਜੀ। ਉਸ ਤੋਂ ਬਾਅਦ ਥੋੜਾ ਕੰਮ ਨੂੰ ਆਪਾਂ ਵਧੀਆ ਢੰਗ ਨਾਲ ਚਲਾਵਾਂਗੇ। ਵੈਸੇ ਮੱਤਾ ਸਾਹਿਬ ਵਧੀਆ ਕੰਮ ਕਰੀ ਜਾਂਦੇ ਆ। ਹਾਂਜੀ।
ਲਓ ਜੀ, ਮਨਦੀਪ ਲੱਕੀ ਆ ਗਈ। ਆਓ ਮੈਮ ਪਲੀਜ਼। ਤਾੜੀ ਮਾਰ।
ਮੈਡਮ ਮਨਦੀਪ ਲੱਕੀ ਜੀ ਨੇ ਬਹੁਤ ਅੱਛੇ ਗੀਤਾਂ ਦੇ ਨਾਲ ਤੁਹਾਡੇ ਨਾਲ ਪਰਫਾਰਮੈਂਸ ਕੀਤੀ ਹੈ, ਇੰਜੋਏ ਕੀਤਾ ਤੁਸੀਂ ਸਾਰਿਆਂ ਨੇ। ਬੜੀ ਮਿਹਰਬਾਨੀ, ਧੰਨਵਾਦ ਜੀ, thanks so ਮੱਚ। ਸਾਡੇ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਦੀਆਂ ਵਰਲਡ ਫੇਮਸ ਆਵਾਜ਼ਾਂ ਦੇ ਵਿੱਚ ਜਿਹੜੇ ਮਿਊਜ਼ਿਕ ਡਾਇਰੈਕਟਰ ਕੰਮ ਕਰਦੇ ਨੇ, ਮੈਂ ਕੱਲੇ ਕੱਲੇ ਦੀ ਜਾਣ ਪਹਿਚਾਣ ਕਰਾਉਂਗਾ। ਹਾਂਜੀ, ਆਹ ਸੋਤਾ ਸਾਹਿਬ ਨੇ ਮੇਰੀ ਇਹਨਾਂ ਦੇ ਮਿੱਤਰਤਾ, ਠੀਕ ਹੈ। ਰਾਜੂ ਮੱਤਾ ਜੀ, ਸਰਪੰਚ ਸਾਹਿਬ, ਧੰਨਵਾਦ ਕਰਦੇ, ਰਾਜਪਾਲ ਰਾਜੂ ਜੀ।